ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਕੋਸ਼ਿਸ਼ਿਤ ਕਰਨ ਤੋਂ ਬਾਅਦ ਸ਼ਹਿਰ ਦੇ 12 ਦਰਵਾਜ਼ਿਆਂ ਦੇ ਅੰਦਰ ਮਾਸ ਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਕਰਨ ਦਾ ਫੈਸਲਾ ਲਾਗੂ ਕਰ ਦਿੱਤਾ ਗਿਆ ਹੈ। ਇਸ ਫੈਸਲੇ ਨਾਲ ਮਾਸ ਤੇ ਸ਼ਰਾਬ ਦਾ ਧੰਦਾ ਕਰਨ ਵਾਲੇ ਦੁਕਾਨਦਾਰਾਂ ਵਿੱਚ ਭਾਰੀ ਰੋਸ ਪੈਦਾ ਹੋ ਗਿਆ ਹੈ। ਪ੍ਰਭਾਵਿਤ ਦੁਕਾਨਦਾਰਾਂ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਆਖਿਆ ਕਿ ਸਰਕਾਰ ਨੇ ਬਿਨਾਂ ਕੋਈ আগੂਆ ਸੂਚਨਾ ਦਿੱਤੇ ਤੇ ਬਿਨਾਂ ਕੋਈ ਮਹਲਤ ਰੱਖੇ ਅਚਾਨਕ ਦੁਕਾਨਾਂ ਬੰਦ ਕਰਵਾ ਦਿੱਤੀਆਂ। ਇਸ ਕਰਕੇ ਉਹਨਾਂ ਦੀ ਰੋਜੀ ਰੋਟੀ ਸਿੱਧੇ ਤੌਰ ਤੇ ਖਤਰੇ ਵਿੱਚ ਪੈ ਗਈ ਹੈ। ਦੁਕਾਨ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਦੁਕਾਨਾਂ ਲਈ ਮੋਟਾ ਕਿਰਾਇਆ ਲਾਇਸੈਂਸ ਫੀਸ ਤੇ ਹੋਰ ਚਾਰਜ ਭਰ ਚੁੱਕੇ ਨੇ ਹਰ ਇੱਕ ਦੁਕਾਨ ਨਾਲ 5 ਤੋਂ 10 ਪਰਿਵਾਰਾਂ ਦੀ ਰੋਜ਼ੀ-ਰੋਟੀ ਜੁੜੀ ਹੋਈ ਹੈ ਦੁਕਾਨਾਂ ਦੇ ਅਚਾਨਕ ਬੰਦ ਹੋਣ ਨਾਲ ਸਿਰਫ ਮਾਲਿਕ ਹੀ ਨਹੀਂ ਬਲਕਿ ਦੁਕਾਨਾਂ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਵੀ ਬੇਰੋਜ਼ਗਾਰ ਹੋ ਗਏ ਨੇ ਦੁਕਾਨਦਾਰਾਂ ਨੇ ਸਾਫ਼ ਤੌਰ ਤੇ ਆਖਿਆ ਕਿ ਔਮ੍ਰੇਸਰ ਨੂੰ ਪਵਿੱਤਰ ਸ਼ਹਿਰ ਖੋਸ਼ਿਤ ਕਰਨ ਦੇ ਖਿਲਾਫ ਉਹ ਨਹੀਂ ਨੇ ਪਰ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲੇ ਉਹਨਾਂ ਲਈ ਕੋਈ ਬਦਲੀ ਵਿਵਸਥਾ ਕਰ ਦਿੱਤੀ ਜਾਂਦੀ ਇਸ ਮੌਕੇ ਤੇ ਇੱਕ ਦੁਕਾਨਦਾਰ ਸ਼ਰਨਜੀਤ ਸਿੰਗ ਨੇ ਦੱਸਿਆ ਕਿ ਅੱਜ ਪਹਿਲਾ ਦਿਨ ਹੈ ਤੇ ਕੁਝ ਹੀ ਘੰਟਿਆਂ ਵਿੱਚ ਵੱਡੀ ਗਿਣਤੀ ਵਿੱਚ ਦੁਕਾਨਦਾਰ ਇਕੱਠੇ ਹੋ ਗਏ ਨੇ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਵੱਡੀ ਜਨ ਸਭਾ ਕੀਤੀ ਜਾਵੇਗੀ ਸੰਜੀਤ ਸਿੰਘ ਮੁਤਾਬਕ ਵੀਰਵਾਰ ਦੁਪਹਿਰ 2 ਵਜੇ ਵੱਡਾ ਰੋਸ਼ ਪ੍ਰਦਰਸ਼ਨ ਕਰਨ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ ਦੁਕਾਨਦਾਰਾਂ ਦੀ ਮੰਗ ਹੈ ਕਿ ਸਰਕਾਰ ਪਹਿਲੇ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਜਾਂ ਕਿਸੇ ਹੋਰ ਜਗ੍ਹਾ ਦੁਕਾਨਾ ਅਲੋਟ ਕਰੇ ਉਸ ਤੋਂ ਬਾਅਦ ਹੀ ਪੁਰਾਣੀਆਂ ਦੁਕਾਨਾਂ ਬੰਦ ਕੀਤੀਆਂ ਜਾਣ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਬਸੰਤ ਤੋਂ ਪਹਿਲਾਂ ਹੀ ਲੋਕਾਂ ਨੂੰ ਉਜਾੜ ਦੇਣਾ ਬਿਲਕੁਲ ਗਲਤ ਹੈ ਦੁਕਾਨਦਾਰਾਂ ਨੇ ਸਰਕਾਰ ਕੋਲ ਅਪੀਲ ਕੀਤੀ ਹੈ ਕਿ ਇਸ ਅਥੀ ਸੂਚਨਾ ਨੂੰ ਲਾਗੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੂਰਾ ਸਮਾਂ ਦਿੱਤਾ ਜਾ ਤਾ ਜੋ ਉਹ ਆਪਣੇ ਤੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਲਈ ਕੋਈ ਹੋਰ ਇੰਤਜ਼ਾਮ ਕਰ ਸਕਣ ਮੇਰਾ ਨਾਮ ਸ਼ਰਨਜੀਤ ਸਿੰਘ ਹੋ ਗਈ ਹੈ ਜੀ ਅੱਜ ਅਸੀਂ ਇਕੱਠੇ ਹੋਏ ਆ ਕਿਉਂਕਿ ਅੱਥੇ ਇਸ ਕਰਕੇ ਹੋਏ ਆ ਜੀ ਜਿਹੜਾ ਸਰਕਾਰ ਨੇ ਹੈ ਜਿਹੜਾ ਫਰਮਾਨ ਜਾਰੀ ਕੀਤਾ ਹੈ ਅੰਮ੍ਰਿਤਸਰ ਨੂੰ ਕੋਈ ਤਰ ਸਾਹਿਰ ਦਾ ਦਰਜਾ ਜਿਹੜਾ ਦਿੱਤਾ ਉਸ ਦੇ ਸਿਲਸਿਲੇ ਵਿੱਚ ਅੱਜ ਸਾਡੇ ਸ਼ਹਿਰ ਦੇ ਜਿੰਨੇ ਮੀਟ ਦਾ ਕਾਰੋਬਾਰ ਕਰਦੇ ਆ ਅੱਜ ਦੇ ਅੱਧ ਵੀ ਨਹੀਂ ਇਕੱਠਾ ਆਇਆ ਜੋ ਪਹਿਲਾ ਦਿਨੇ 2 ਘੰਟੇ ਜੀ ਇੰਨੀ ਦੁਨੀਆ ਇਕੱਠੀ ਹੋ ਗਈ ਹੈ ਹੁਣ ਜਦੋਂ ਅਸੀਂ 1-2 ਦਿਨਾਂ ਤੱਕ ਗੋਲਬਾਗ ਵੀਰਵਾਜ਼ਾ ਪ੍ਰੋਗਰਾਮ ਰੱਖਿਆ ਜੀ 2 ਵਜੇ ਦਾ ਬਹੁਤ ਵੱਡਾ ਇਕੱਠ ਉਹਤੇ ਕਰਾਂਗੇ ਸਰਕਾਰ ਦੇ ਕੰਨਾਂ 'ਚ ਗੱਲ ਪਹੁੰਚਾਵਾਂਗੇ ਸਾਨੂੰ ਜਾੜਨ ਤੋਂ ਪਹਿਲਾਂ ਕਿ ਉਹ ਸਾਡੇ ਤਰੀਕੇ ਨਾਲ ਸਾਨੂੰ ਦੁਕਾਨਾਂ ਦਿੱਤੀਆਂ ਜਾਂ ਅਸੀਂ ਸਵਾਗਤ ਕਰਦੇ ਹਾਂ ਜਿਹੜਾ ਮਾਨ ਸਾਹਿਬ ਨੇ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾਈ ਪਰ ਸਾਡਾ ਨਾਲ ਉਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਪੈਣਾ ਹੈ ਉਹ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਿਤੇ ਸਾਨੂੰ ਦੁਕਾਨਾਂ ਦੇਣ ਜਿੱਥੇ ਮਰਜ਼ੀ ਦੇਣ ਉਸ ਤੋਂ ਬਾਅਦ ਸਾਨੂੰ ਜਾੜਿਆ ਜਾਵੇ ਉਸ ਤੋਂ ਪਹਿਲਾਂ ਨਾ ਜਾੜਿਆ ਜਾਵੇ ਜੀ ਇਹ ਸਰਕਾਰ ਗੱਡੀ ਬੇਨਤੀ ਹੈ ਜੀ ਇਹ ਲੱਗਦਾ ਕਿ ਜਿਹੜਾ ਨੋਟੀਫਿਕੇਸ਼ਨ ਆਇਆ ਹੈ ਕਈ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੀਦਾ ਸੀ ਕਿ ਉਹ ਇੱਕ ਆ ਰਿਹਾ ਕੋਈ ਉਹ ਤਾਂ ਜਿਹੜਾ ਮੌਕੇ ਤੇ ਤੁਹਾਨੂੰ ਦੱਸਿਆ ਗਿਆ ਨਹੀਂ ਇਹ 2-3 ਦਿਨਾਂ ਦੇ ਜੀ ਸਾਰਾ ਕੁਝ ਹੋਇਆ ਜੀ ਇਹ ਦੱਸਿਆ ਗਿਆ ਹੈ 2-3 ਦਿਨਾਂ ਦੀ 2-3 ਦਿਨਾਂ ਦੀ ਸਾਰਾ ਕੁਝ ਇਹਨਾਂ ਨੇ ਕਰਤਾ ਜੀ ਇਸ ਕਰਕੇ ਅੱਜ ਦੇ ਉਹ ਬਜ਼ਾਰਾਂ 'ਚ ਕਹਿ ਗਏ ਜੀ ਕੱਲ ਤੋਂ ਦੁਕਾਨਾਂ ਬੰਦ ਕਰੋ ਕਈ ਦੁਕਾਨਦਾਰਾਂ ਨੂੰ ਕਹਿ ਗਏ ਵੀ ਦੁਕਾਨਾਂ ਬੰਦ ਕਰੋ ਨਹੀਂ ਤੇ ਅਸੀਂ ਤੋੜ ਦਾਂਗੇ ਕਹਿ ਕੇ ਬੰਦ ਕਰਨਾ ਤੇ ਦੁਕਾਨਾਂ ਮਤ ਮੰਗਦੇ ਹੋਈ ਉਹ ਵੀ ਜੰਨੀ ਦੇ ਜਾੜਨ ਤੋਂ ਪਹਿਲਾਂ ਸਾਨੂੰ ਵਸਾਇਆ ਜਾਵੇ ਜੀ ਕਿਤੇ ਨਾ ਕਿਤੇ ਦੁਕਾਨਾਂ ਦਾ ਨਹੀਂ ਵਿਚਾਰੇ ਗਰੀਬਾਂ ਨੇ ਕਿੱਥੋਂ ਬੱਚੇ ਪਾਲਨੇ ਇੱਕ ਦੇ ਇੱਕ ਦੁਕਾਨ ਦੇ ਨਾਲ ਦਾਦਾ ਪਰਿਵਾਰ ਪਾਲਦੇ ਆ ਜੀ ਏਡੇ ਵੱਡੇ ਪਰਿਵਾਰ ਹੈ ਇਹ ਬੇਨਤੀ ਹੈ ਸਰਕਾਰ ਨੂੰ ਵੀ ਪਹਿਲਾਂ ਇਹਨਾਂ ਨੂੰ ਵਸਾਇਆ ਜਾਵੇ ਉਸ ਤੋਂ ਬਾਅਦ ਇਹਨਾਂ ਨੂੰ ਜਾੜਿਆ ਜਾਵੇ ਮੇਰਾ ਨਾਮ ਹੈ ਸੁਵਿੰਦਰ ਮੀਸ਼ੋ ਬੈਰੀ ਸਾਡਾ ਹਾਥੀਗੇਟ ਹੁੰਦਾ ਇਹ ਹੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਤੁਸੀਂ ਸਵੇਰੇ ਉੱਠੇ ਕਹਿ ਤਾ ਸਵੇਰੇ ਦੁਕਾਨਾਂ ਬੰਦ ਕਰ ਦਿਓ ਆਪਾਂ ਕਿੱਧਰ ਕਿੱਧਰ ਜਾਣਾ ਸਾਨੂੰ ਬਸਾਨ ਦੀ ਕਰੋ ਕਈ ਦੁਕਾਨਾਂ ਤੇ ਆਪਾਂ ਲੋਨ ਲਾਂ ਚੁੱਕੇ ਹੋਏ ਆ ਕਿੱਦਾਂ ਕਰਨਾ ਆਪਾਂ ਸਾਡੇ ਨਾਲ ਘਰ ਕੰਮ ਕਰਦੇ 5 10 ਬੰਦੇ ਜਾਣੇ ਪਰਿਵਾਰ ਪਾਲਦੇ ਆ ਕੋਈ ਗੱਲ ਨਹੀਂ ਸੀਨੀਅਰ ਹੈ ਸਾਡੇ ਜੋ ਕਰ ਰਹੇ ਆ ਕਹਿਣ ਦਾ ਮਤਲਬ ਟਾਈਮ ਤਾਂ ਦਿੱਤਾ ਜਾਵੇ ਆ ਪੈਸਾ ਕਿੰਨੇ ਤੁਹਾਡੇ ਖਿਲਾਫ ਹੈ ਨੇ ਤੁਸੀਂ ਸਾਨੂੰ ਕਿਹਾ ਚਲੋ ਜੀ ਆਪ ਪਵਿੱਤਰ ਹੋ ਗਿਆ ਚਲੋ ਗਲ ਪਰ ਇਹ ਵਾ ਸਾਨੂੰ ਕੋਈ ਟਾਈਮ ਦਿੱਤਾ ਜਾਵੇ ਤੁਹਾਨੂੰ ਤੁਸੀਂ ਸਵੇਰੇ ਕਹੇ ਦਾ ਖਲੇ ਆਪ ਕਿੱਥੇ ਜਾਣ ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ ਵੱਡੇ ਦੁਕਾਨਦਾਰ ਨੇ ਛੋਟੇ ਦੁਕਾਨਦਾਰਾਂ ਵੀ ਸੋਚੋ ਕੁਛ ਨਾ ਕੁਛ ਤੇ ਕਰਨ ਨਾ ਕੁਛ ਨਾ ਕੁਛ ਤੇ ਕਰਨ ਆਪਾਂ ਤੇ ਘਰ ਕਿਤੇ ਪਾਸੇ ਪੁੱਛਾਂ ਉੱਥਾ ਵੀ ਕਹਿੰਦੇ ਆ ਉਹ ਘਰ ਕੇ ਪੀਰੀਅਡ ਐ ਨਾ ਕੋਈ ਪਲੇਸ ਐ ਕੱਟੋ ਘਾਟੀ ਚਾਹ ਜਾਂ ਦੁਕਾਨਦ ਕੱਟੋ ਹੱਤ ਵੀ 4000 ਤੋਂ ਪਲੱਸ ਛੋਟੀ ਪਲੱਸ ਵੱਡੀਆਂ ਦੁਕਾਨਾਂ ਸੱਚੇ ਮੀਤ ਵਾਲੀਆਂ ਅੰਡੇ ਵਾਲੀਆਂ ਦੁਕਾਨਾਂ ਥਾਬੇ ਸਭ ਕੱਟੋ ਘੱਟ ਨੇ ਆ ਦੇ ਇਹ ਤੇ ਮੰਗਲਵਾਰ ਕਰਕੇ ਰੱਜ ਨਹੀਂ ਆਇਆ ਸਾਡੇ ਕੋਲ ਕਈਆਂ ਨੂੰ ਮੰਗ ਆਇਆ ਕੀਤਾ ਜਾਂ ਸਾਨੂੰ ਟਾਈਮ ਦਿੱਤਾ ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਂ ਫਿਰ ਸਭ ਤੋਂ ਵੱਡੀ